ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤੀ ਮਾਰ ਪਈ ਗੁਰਲਾਣੇ ਤੈ ਕੀ ਦਰਦਨਾ ਆਇਆ ਭਾਵੇਂ ਕਿ ਇਸ ਸ਼ਬਦ ਦੇ ਜਿਹੜਾ ਵਿषा ਜਾਂ ਵਿਅੰਗ ਸੀ ਗੁਰੂ ਨਾਨਕ ਸਾਹਿਬ ਜੀ ਦਾ ਹੋਰ ਹੈ ਪਰ ਇੱਥੇ ਸ਼ਬਦ ਮੇਸਲੀ ਵਰਤ ਰਿਹਾ ਹੈ ਕਿ ਆ ਮਨਦੀਪ ਸਿੰਘ ਜਿਨ੍ਹਾਂ ਦਾ ਬੱਚਾ ਹਰਵੀਰ ਸਿੰਘ 5 ਸਾਲ ਦਾ ਪੈਣਪਰਾ ਸ਼ਾਮ ਨੂੰ ਮੱਠਾ ਟੇਕਣ ਜਾਂਦੇ ਨੇ ਹਿਸ਼ਾਰਪੁਰ ਦੇ ਵਿੱਚ ਆ ਦੀਪ ਨਗਰ ਨਿਊ ਦੀਪ ਨਿਊ ਦੀਪ ਨਗਰ ਦੇ ਵਿੱਚ ਆ ਉਹਨੂੰ ਇੱਕ ਪ੍ਰਵਾਸੀ ਕ੍ਰਿਮੀਨਲ ਬੰਦਾ ਬਿਹਾਰ ਦਾ ਨਨਕ ਯਾਦਵ ਨਨਕੀ ਯਾਦਵ ਨਾਂ ਦਾ ਬੰਦਾ ਅਗਵਾ ਕਰਦਾ ਹੈ ਔਰ ਉਹਦੇ ਨਾਲ ਦੁਸ਼ਕਰਮ ਕਰਦਾ ਹੈ ਉਹਦੇ ਤੇ ਦਰਿੰਦਗੀ ਨਾਲ ਭੱਦੇ ਤੋਂ ਪੱਦਾ ਅਣਮਨੁੱਖੀ ਤਸ਼ੱਦਦ ਕਰਦਾ ਹੈ ਤੇ ਉਹਦਾ ਕਤਲ ਕਰਦਾ ਹੈ ਉਸ ਬੰਦੇ ਨੂੰ ਪੁਲਸ ਰਾਤ 9 ਵਜੇ ਫੜ ਲੈਂਦੀ ਹੈ ਜਾਂ ਰਾਤੀ 10 ਵਜੇ ਜਾਂ 8 ਵਜੇ ਫੜ ਲਿਆ ਉਦੋਂ ਬਾਅਦ ਪੁਲਸ ਨੇ ਕੀ ਕੀਤਾ ਹੈ ਪ੍ਰਸ਼ਾਸਨ ਦੱਸੇ ਅਗਲੇ ਦਿਨ 11:30 ਵਜੇ ਇਹਨਾਂ ਨੂੰ ਇਹਨਾਂ ਮੁਤਾਬਕ ਪਤਾ ਲੱਗਦਾ ਹੈ ਕਿ ਉਹ ਬੱਚਾ ਤੁਹਾਡਾ ਕਤਲ ਕਰ ਦਿੱਤਾ ਗਿਆ ਜਿਸ ਦੇ ਇਨਸਾਫ ਲਈ ਜਿੱਥੇ ਇਹਨਾਂ ਨਾਲ ਹਮਦਰਦੀ ਹੈ ਅਸੀਂ ਉੱਥੇ ਅਰਦਾਸ ਕਰਾਂਗੇ ਕਿ ਹਰਬੀਰ ਸਿੰਘ ਸਤਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਨਾ ਦੇਈ ਉਹਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਭੇਜੀ ਲੋੜ ਹੈ ਤਾਂ ਕਿ ਇਹੋ ਜਿਹੇ ਦੀ ਬੋਟੀ-ਬੋਟੀ ਕੀਤੀ ਜਾ ਸਕੇ ਜਿਹੜੇ ਬੱਚੇ ਚੋ ਕੇ ਕਤਲ ਕਰ ਰਹੇ ਉਹਨੂੰ ਦੁਬਾਰਾ ਭੇਜੀ ਸਤਿਗੁਰੂ ਅੱਗੇ ਅਰਦਾਸ ਕਰਦੇ ਆਂ ਇਸ ਵੀਰ ਨਾਲ ਹਮਦਰਦੀ ਕਰਦੇ ਆਂ ਮੁਆਵਜ਼ਾ ਨਾ ਲਈ ਇਨਸਾਫ ਲਈ ਲੜੀ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ ਮੁਆਵਜ਼ੇ ਨਾ ਖਾਇਓ ਸਾਡੀ ਸੋਚ ਨੂੰ ਬਚਾਇਓ ਇਨਸਾਫ ਲਈ ਲੜਿਓ ਤੂੰ ਅਮਨਦੀਪ ਸਿੰਘ ਤੱਕੜਾ ਰਹੀ ਅਸੀਂ ਜਿੰਨੇ ਵੀਰ ਆ ਭਾਈ ਸੱਜਣ ਸਿੰਘ ਜੀ ਹੋਣੀ ਵੀਰ ਨੋਵਲ ਸਿੰਘ ਹੋਣੀ ਗੁਰਪ੍ਰੀਤ ਸਿੰਘ ਹੋਣੀ ਇਹ ਸਾਰੇ ਨਾਲ ਨੇ ਮੁਕੇਰੀਆਂ ਤੋਂ ਭਾਈ ਸਾਡੇ ਗੁਰਵਤਨ ਸਿੰਘਾ ਕਪੂਰ ਥੱਲੇ ਤੋਂ ਸਾਡੇ ਵੀਰ ਇਹ ਹਮਦਰਦੀ ਦੇ ਤੌਰ ਤੇ ਇੱਥੇ ਪਹੁੰਚੇ ਨੇ ਸੰਗਤਾਂ ਰੋਜ਼ ਆ ਰਹੀਆਂ ਨੇ ਅਸੀਂ ਸਾਰੇ ਜਿੱਥੇ ਹਮਦਰਦੀ ਪ੍ਰਗਟਾਉਨੇ ਆ ਉੱਥੇ ਅਰਦਾਸ ਕਰਦੇ ਆ ਉਸ ਬੱਚੇ ਲਈ ਸਤਿਗੁਰੂ ਉਹਨੂੰ ਦੁਬਾਰਾ ਭੇਜੀ ਔਰ ਇੱਕ ਤੋਂ ਚਾਰ ਬਣਾ ਕੇ ਭੇਜੀ ਹੁਣ ਚਾਰ ਚਾਰ ਜੰਮਣੇ ਪੈਣੇ ਪੰਜਾਬ ਵਾਲਿਓ ਤੁਹਾਨੂੰ ਇੱਕ ਨਾਲ ਨੀਜੇ ਸਰਨਾ ਤੁਹਾਡਾ ਕਿਉਂ ਅੱਗੇ ਜ਼ਰੂਰਤ ਹੈ ਇੱਕ ਨੂੰ ਨਸ਼ੇ ਨਾਲ ਵੀ ਮਾਰਨਾ ਹੈ ਇੱਕ ਨੂੰ ਪ੍ਰਵਾਸੀਆਂ ਨੇ ਵੀ ਮਾਰਨਾ ਹੈ ਇੱਕ ਨੂੰ ਗੈਂਗਸਟਰ ਕਹਿ ਕੇ ਵੀ ਮਾਰਨਾ ਹੈ ਇੱਕ ਨੂੰ ਖਾਲਸਤਾਨੀ ਕਹਿ ਕੇ ਵੀ ਮਾਰਨਾ ਹੈ ਉਦੋਂ ਬਾਅਦ ਜਿਹੜਾ ਬਚ ਗਿਆ ਉਹ ਤੁਹਾਡਾ ਜਿੰਨੇ ਤੁਹਾਨੂੰ ਜਿਉਂਦੇ ਰੱਖਣਾ ਇੰਨੇ ਕ ਜਮ ਲਿਓ ਇਸ ਲਈ ਜ਼ਰੂਰੀ ਹੈ ਔਰ ਅਗਲੀ ਗੱਲ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਨਾ ਹੈ ਲੈਂਡ ਆਰਡਰ ਮੁਤਾਬਕ ਜੇ ਪੰਜਾਬ ਦੇ ਲੋਕ ਜਾਂ ਹੋਰ ਨਾਲ ਸੂਬਿਆਂ ਦੇ ਲੋਕ ਅੱਠ ਦੇ ਅੱਠ ਸੂਬਿਆਂ ਦੇ ਵਿੱਚ ਜਗਾ ਨਹੀਂ ਖਰੀਦ ਸਕਦੇ ਇੱਥੇ ਪ੍ਰਵਾਸੀ ਕਿਵੇਂ ਖਰੀਦ ਰਹਾ ਫਿਰ ਉੱਥੇ ਗੈਂਗਸਟਰ ਲੋਕ ਅਪਰਾਧੀ ਲੋਕ ਪ੍ਰਵਾਸੀ ਬਣ ਕੇ ਨਹੀਂ ਜਾ ਸਕਦੇ ਪੰਜਾਬ ਦੇ ਵਿੱਚ ਜੋ ਪੀ ਬਿਹਾਰ ਦੇ ਜਿਹੜੇ ਅਪਰਾਧੀ ਲੋਕ ਨੇ ਕ੍ਰਿਮੀਨਲ ਲੋਕ ਨੇ ਉਹ ਪੰਜਾਬ ਵਿੱਚ ਕਿਵੇਂ ਆ ਗਏ ਇਹ ਪ੍ਰਸ਼ਾਸਨ ਨੂੰ ਸਵਾਲ ਹੈ ਉਹਨਾਂ ਦੇ ਆਧਾਰ ਘਾਟ ਉਹਨਾਂ ਦੀਆਂ ਵੋਟਾਂ ਉਨ੍ਹਾਂ ਦੇ ਰਾਸ਼ਨ ਕਾਟ ਇਹ ਕਿਹੜੇ ਲੀਡਰ ਤੇ ਕਿਹੜੇ ਮੇਰ ਤੇ ਕਿਹੜੇ ਪ੍ਰਸ਼ਾਸਨ ਨੇ ਬਣਾਈ ਇਹਦੇ ਸਵਾਲ ਤੁਹਾਡੇ ਨੇ ਫਿਰ ਇਹ ਬੱਚਾ ਪ੍ਰਵਾਸ ਦੇ ਨਾਂ ਤੇ ਆਏ ਹੋਏ ਅਪਰਾਧੀਆਂ ਨੇ ਅਗਵਾ ਕਰਕੇ ਕਤਲ ਕੀਤਾ ਇਹਦੇ ਪਹਿਲਾ ਦੋ ਬੱਚੇ ਕੁੰਬੜੇ ਪਿੰਡ ਚ ਮਾਰ ਦਿੱਤੇ ਸੀ ਇੱਕ ਦੀ ਅੱਖ 'ਚੋਂ ਖੰਜਰ ਮਾਰ ਕੇ ਖੋਪੜ ਦੇ ਵਿੱਚੋਂ ਦੀ ਪਛਾਣ ਕੱਢਤਾ ਸੀ 12-14 ਸਾਲ ਦੇ ਬੱਚੇ ਸੀ ਇੱਕ ਦੇ ਵੱਖੀ 'ਚ ਖੰਜਰ ਮਾਰਿਆ ਦਿਨ ਦਿਹਾੜੇ ਦੋ ਬੱਚੇ ਮਾਰਤੇ ਪ੍ਰਸ਼ਾਸਨ ਦੱਸੇ ਉਹਨਾਂ ਦੋਸ਼ੀਆਂ ਨੂੰ ਕੀ ਸਜ਼ਾਵਾ ਦਿੱਤੀਆਂ ਤੇ ਉਹ ਪਰਿਵਾਰ ਨੂੰ ਕੀ ਇਨਸਾਫ ਮਿਲਿਆ ਕਿ ਉਹੀ ਅਮਨ ਨਾਲ ਹੋ ਕਿ ਤੂੰ ਮੁਆਵਜ਼ਾ ਲੈ ਲੈ ਬੱਚੇ ਦਾ 5 ਲੱਖ ਤੇ ਪ੍ਰਸ਼ਾਸਨ ਮਿੱਟੀ ਪਾ ਕੇ ਅੱਗੇ ਤੁਰਦਾ ਬਣੂ ਕਿ ਹੁਣ ਅਗਲਾ ਬੱਚਾ ਕਿਹੜਾ ਚੋਕੇ ਮਰਵਾਉਣਾ ਕੀ ਇਹ ਤਿਆਰੀ ਹੈ ਲਾ ਐਂਡ ਆਰਡਰ ਦੇ ਮੁਤਾਬਕ ਪ੍ਰਸ਼ਾਸਨ ਨੂੰ ਅੱਜ ਇਨ੍ਹਾਂ ਪ੍ਰਵਾਸੀਆਂ ਦੀ شناخت ਕਰਨੀ ਬਣਦੀ ਹੈ ਨਾ ਕਿ ਬਠਿੰਡੇ ਦੇ ਐਸਐਸਪੀ ਨੇ ਕਿਹਾ ਹਾਂਜੀ ਹਾਂਜੀ ਪੀ ਪ੍ਰਵਾਸੀਆਂ ਤੇ ਕੋਈ ਉਂਗਲ ਖੜੀ ਕਰੇ ਅਸੀਂ ਐਸਐਸਪੀ ਸਭ ਤੁਹਾਨੂੰ ਕਹਿਣਾ ਚਾਹੁੰਦੇ ਆ ਪ੍ਰਵਾਸੀਆਂ ਦੇ ਨਾਂ ਤੇ ਜੇ ਤੁਸੀਂ ਅਪਰਾਧੀਆਂ ਨੂੰ ਬਚਾਉਣ ਤੇ ਲੱਗੇ ਹੋ ਤੇ ਫਿਰ ਇਹ ਦੇਖ ਲਿਓ ਜੋ ਪਹਿਲੇ ਅੱਜ ਅਦਾਲਤਾਂ ਚ ਚੱਕਰ ਘਟ ਰਹੇ ਜਿਨ੍ਹਾਂ ਨਜਾਇਜ਼ ਮੁੰਡੇ ਮਾਰੇ ਸੀ ਸਜਾਵਾਂ ਮਿਲ ਰਹੀਆਂ ਨੇ ਉਹਨਾਂ ਦਾ ਟੱਬਰ ਵੀ ਉਹਨਾਂ ਨੂੰ ਪਛਾਨਣ ਤੋਂ ਇਨਕਾਰ ਕਰਦਾ ਜੇ ਇਹ ਵਰਦੀ ਸਦਾ ਨਹੀਂ ਜੇ ਰਹਿਣੀ ਸਵਰਨੇ ਘੋਟਨੇ ਵਰਗੇ ਨੇ ਬਰੇ ਬੱਚੇ ਮਾਰੇ ਸੀ ਨਜਾਇਜ਼ ਉਹ ਵੀ ਦੇਖ ਲਿਓ ਉਹਦੇ ਭੋਗਤੇ ਜਾਣ ਨੂੰ ਕੋਈ ਰਾਜੀ ਨਹੀਂ ਸੀਗਾ ਕਿਤੇ ਤੁਹਾਡੇ ਨਾਲ ਵੀ ਇਹ ਕੰਮ ਨਾ ਹੋ ਜਾਏ ਪ੍ਰਵਾਸ ਦੇ ਨਾਂ ਤੇ ਪ੍ਰਵਾਸੀਆਂ ਦਾ ਵਿਰੋਧ ਕੋਈ ਨਹੀਂ ਕਰਦਾ ਪ੍ਰਵਾਸ ਦੇ ਨਾਂ ਤੇ ਅਪਰਾਧੀਆਂ ਦਾ ਵਿਰੋਧ ਅਸੀਂ ਸਾਰੇ ਕਰਾਂ ਅਸੀਂ ਨਹੀਂ ਰਹਿਣ ਦੇਣੇ ਉਹ ਜੇ ਬੰਦੇ ਕ੍ਰੀਮੀਨਾ ਔਰ ਇਹ ਵੀ ਕਰਾਂਗੇ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਇੱਥੇ ਜੇ ਬਾਕੀ ਅੱਠ ਸੂਬਿਆਂ ਚ ਬਾਹਰੀ ਬੰਦੇ ਜਮੀਨਾਂ ਨਹੀਂ ਲੈ ਸਕਦੇ ਆਧਾਰ ਕਾਰਡ ਇੱਕ ਜੂਪੀ ਚ ਬਣਿਆ ਇੱਕ ਪੰਜਾਬ ਚ ਬਣਿਆ ਵਜਾ ਤੁਹਾਡਾ ਲੈਂਡ ਆਰਡਰ ਕਿੱਥੇ ਆ ਇੱਕ ਰਾਸ਼ਨ ਕਾਰਡ ਜੂਪੀ ਚ ਬੋਲਦਾ ਹੈ ਕਿ ਇੱਥੇ ਬੋਲਦਾ ਹੈ ਜਿਹੜਾ ਜੂਪੀ ਚ ਕ੍ਰਾਈਮ ਕਰਕੇ ਭਗਾਉੜਾ ਕਰਾਰ ਦਿੱਤਾ ਹੈ ਉਹਨੂੰ ਪੁਲਿਸ ਉੱਥੇ ਲੱਭ ਨਹੀਂ ਸਕੀ ਇੱਥੇ ਵਾਲੀ ਪੁਲਿਸ ਨੇ ਉਹਨੂੰ ਕਿਵੇਂ ਰੱਖਿਆ ਹੋਇਆ ਜੀ ਉਹਨੂੰ ਉਹਨੂੰ ਬੜਾ ਉਹਨੂੰ ਸਨਮਾਨ ਦੇ ਰਹੇ ਹੋ ਤੁਸੀਂ ਅਪਰਾਧੀਆਂ ਨੂੰ ਇਸ ਲਈ ਪ੍ਰਸ਼ਾਸਨ ਦੇ ਦਿੱਤੇ ਸਕੰਜਾ ਕਸੇ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਤੁਸੀਂ ਦੱਸੋ ਜੁਪੀ ਦੇ ਮੇਰ ਕਿ ਪੰਜਾਬ ਦੇ ਮੁੱਖ ਮੰਤਰੀ ਹੋ ਇਤਿਹਾਸ ਨੇ ਵੀ ਤੁਹਾਨੂੰ ਪੁੱਛਣਾ ਕੋ ਮਾੜੀ ਮੋਟੀ ਹੈ ਤਾਂ ਪੰਜਾਬ ਲਈ ਜ਼ਰੂਰ ਸੋਚ ਲਿਓ ਸਦਾ ਕੁਰਸੀ ਨਹੀਂ ਜੇ ਰਹਿਣੀ ਸਦਾ ਕੱਖ ਨਹੀਂ ਜੇ ਰਹਿਣਾ ਉਹੀ ਰਹਿਣਾ ਜਿਹੜੇ ਤੁਸੀਂ ਕਾਨੂੰਨ ਬਣਾਓਗੇ ਲੋਕਾਂ ਵਾਸਤੇ ਇਸ ਲਈ ਆ ਜਿਹੜਾ ਘਟਨਾਕਰਮ ਵਾਪਰਿਆ ਅਤ ਦੁਖਦਾਈ ਹੈ ਤੇ ਇੱਥੇ ਵੀ ਬੇਨਤੀ ਕਰਦਾ ਜਾਵਾਂ ਜਦੋਂ ਕਿਸੇ ਬੱਚੇ ਤੇ ਵਾਰ ਹੋਇਆ ਤੇ ਮੁਸਲਮਾਨ ਮਲੇਰ ਕੋਟਲੇ ਦਾ ਨਵਾਬ ਉਹਨੇ ਵੀ ਕਹਿ ਦਿੱਤਾ ਸੀ ਆਪਣੀ ਸਰਕਾਰ ਨੂੰ ਲਖ ਲਾਨਤ ਵਜੀਦਿਆ ਤੁਸੀਂ ਸਰਕਾਰ ਤੇ ਬਦਨਾਮ ਕੀਤੀ ਤੁਸੀਂ ਮੁਸਲਮਾਨਾਂ ਤੇ ਕਲੰਕੋ ਜਿਨ੍ਹਾਂ ਨੇ 7 ਸਾਲ ਤੇ 9 ਸਾਲ ਦੀਆਂ ਜਿੰਦਾ ਨੂੰ ਨੀਂਹ ਚ ਚਿਣ ਕੇ ਸ਼ਹੀਦ ਕੀਤਾ ਤੁਸੀਂ ਗਲਤ ਕਰ ਰਹੇ ਹੋ ਉਹ ਬਾਈਕਟ ਕਰ ਗਿਆ ਫਿਰ ਉਹ ਸਹਿਬਜ਼ਾਦਿਆਂ ਦੇ ਕਤਲੇਆਮ ਨੂੰ ਲੈ ਕੇ ਅਨਮਨੁੱਖੀ ਤਸ਼ੱਦਦ ਨੂੰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਉੱਠੇ ਆਖਿਆ ਬੋਟੀ-ਬੋਟੀ ਕਰਦੇ ਆਂਗਾ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਬੱਚੇ ਤੱਕ ਮਾਸੂਮ ਬਖਸ਼ੇ ਨਹੀਂ ਹੁਣ ਮੈਨੂੰ ਉਹਨਾਂ ਅਦਾਲਤਾਂ ਤੇ ਭਰੋਸਾ ਨਹੀਂ ਜਿਹੜੀਆਂ ਅਦਾਲਤਾਂ ਅੱਖਾਂ ਮਿੱਟੀ ਬੈਠੀਆਂ ਨੇ ਜਿਹੜੀਆਂ ਸਰਕਾਰਾਂ ਤੇ ਪ੍ਰਸ਼ਾਸਨ ਚਲਾਨ ਤੱਕ ਨਹੀਂ ਪੇਸ਼ ਹੋਇਆ ਜੀ ਅੱਜ 7 ਦਿਨ 8 ਬੀਤ ਗਿਆ 9 ਤਰੀਕ ਦੀ ਘਟਨਾ ਵਾਪਰੀ ਆ ਅੱਜ 7 ਤਰੀਕ ਹੋ ਗਈ ਯਾਰ 17 ਤਰੀਕ ਹੋ ਗਈ ਆ ਕਮਾਲ ਹੋ ਗਈ ਅਜੇ ਤੱਕ ਚਲਾਨ ਪੇਸ਼ ਨਹੀਂ ਹੋਇਆ ਤੇ ਜੇ ਤੁਸੀਂ ਪੁਲਿਸ ਪ੍ਰਸ਼ਾਸਨ ਇੱਥੇ ਮੁਕਾਬਲਾ ਬਣਾ ਕੇ ਸਿੱਖ ਬੱਚੇ ਮਾਰ ਸਕਦਾ ਹੈ 2.5 ਲੱਖ ਮੁੰਡਾ ਮਾਰਛਿਆ ਤੁਸੀਂ ਚੱਕ ਚੱਕ ਕੇ ਅਣਮਨੁਕੀ ਤੇ ਤਸ਼ੱਦਦ ਕਰ ਕਰਕੇ ਜਿੰਨਾ ਚ ਭਾਈ ਖਾਲੜੇ ਵੀ ਮਾਰ ਦਿੱਤੇਗਾ ਕੌਂਕੇ ਵਰਗੇ ਜਥੇਦਾਰ ਸ਼ਹੀਦ ਕਰ ਦਿੱਤੇਗਾ ਇੱਥੇ ਤੁਹਾਡੀ ਗੋਲੀ ਕਿਉਂ ਨਹੀਂ ਚੱਲੀ ਉਸ ਬਈਏ ਤੇ ਵਜਾ ਇੰਨੇ ਦਿਨ ਚਲਾਨ ਪੇਸ਼ ਕਿਉਂ ਨਹੀਂ ਹੋਇਆ ਤੇ ਪੁਲਿਸ ਇਹ ਕਹਿ ਰਹੀ ਪ੍ਰਵਾਸੀਆਂ ਵੱਲ ਉਂਗਲ ਨਾ ਕਰਿਓ ਤੁਹਾਨੂੰ ਪ੍ਰਵਾਸੀਆਂ ਦੇ ਨਾਂ ਤੇ ਕ੍ਰੀਮੇ ਨਾ ਲੋਕ ਬਚਾਉਣ ਦਾ ਕੋਈ ਅਧਿਕਾਰ ਨਹੀਂ ਇਹ ਲਾਅ ਐਂਡ ਆਰਡਰ ਕਹਿੰਦਾ ਮੈਂ ਨਹੀਂ ਕਹਿ ਰਿਹਾ ਉਹਦੇ ਤੇ ਆਉ ਉਸ ਮੁਤਾਬਕ ਗੱਲ ਕਰੋ ਇਸ ਲਈ ਤੁਰੰਤ ਚਾਹੀਦਾ ਸੀ ਇਹਦੇ ਲਈ ਵੱਖਰੀ ਅਦਾਲਤ ਹੁੰਦੀ ਵੱਖਰੀ ਸਜ਼ਾ ਹੁੰਦੀ ਤਾਂ ਕਿ ਗਾਂ ਤੋਂ ਕੋਈ 5 ਸਾਲ ਦੇ ਬੱਚੇ ਨੂੰ ਚੁੱਕ ਕੇ ਅਗਵਾ ਕਰਕੇ ਉਹਦੇ ਨਾਲ ਦੁਸ਼ਕਰਮ ਕਰਕੇ ਉਹਦਾ ਕਤਲ ਨਾ ਕਰ ਸਕਦਾ ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਤੇ ਜੇ ਅੱਜ ਨਹੀਂ ਕੀਤਾ ਤੇ ਪੰਜਾਬ ਵਾਲਿਓ ਤੁਸੀਂ ਮਾੜੀ ਮੋਟੀ ਜ਼ਰੂਰ ਸ਼ਰਮ ਕਰ ਲਿਓ ਇਸ ਬੱਚੇ ਦੀ ਮੌਤ ਦੇ ਹਾ ਦਾ ਨਾਰਾ ਮਾਰ ਕੇ ਕਹਿਣਾ ਹੈ ਪੰਜਾਬ ਵਿੱਚ ਅਜੀਜੂਦੀਨ ਮੁਸਲਮਾਨ ਵੀ ਬੈਠੇ ਤੇ ਮੋਹਕਮ ਚੰਦ ਹਿੰਦੂ ਭਰਾ ਵੀ ਬੈਠੇ ਤੇ ਹਰੀ ਸਿੰਘ ਨਲੂਏ ਦੇ ਵਾਰਿਸ ਸ਼ੇਰੇ ਪੰਜਾਬ ਉਹ ਵੀ ਬੈਠੇ ਆਕਾਲੀ ਫੂਲਾ ਸਿੰਘ ਵੀ ਬੈਠੇ ਤੇ ਬਾਕੀ ਸਾਡੇ ਜਿੰਨੇ ਭਰਾ ਇੱਥੇ ਬੈਠੇ ਨੇ ਸਾਰਿਆਂ ਨੂੰ ਬੇਨਤੀ ਕਰਾਂਗਾ ਇਹ ਤੇ ਬੱਚੇ ਦੀ ਗੱਲ ਹੈ ਪੰਜ ਵਰਿਆਂ ਦੇ ਮਾਸੂਮ ਦੀ ਗੱਲ ਹੈ ਜੇ ਅੱਜ ਤੁਸੀਂ ਖੜੇ ਨਾ ਹੋਏ ਇਹ ਸੋਚਦੇ ਰਹੇ ਇਹ ਸਿੱਖਾਂ ਦਾ ਬੱਚਾ ਸੀ ਇਹ ਸਾਈਆਂ ਦਾ ਸੀ ਇਹ ਰਵਦਾਸੀਆਂ ਦਾ ਸੀ ਇਹ ਬਾਲਮਿਕੀਆਂ ਦਾ ਸੀ ਇਹ ਮਜਬੀ ਸਿੱਖਾਂ ਦਾ ਸੀ ਇਹ ਜੱਟਾਂ ਦਾ ਸੀ ਤੇ ਤੁਹਾਡਾ ਬੇੜਾ ਗਰਕਣ ਤੋਂ ਕੋਈ ਨਹੀਂ ਜੇ ਬਚਾ ਸਕਦਾ ਤੁਹਾਨੂੰ ਕਿਸੇ ਨੇ ਮਾਫ ਨਹੀਂ ਜੇ ਕਰਨਾ ਇਸ ਲਈ ਅੱਜ ਇਕੱਠੇ ਹੋਏ ਅੱਜ ਕੱਲਾ ਕੱਲਾ ਪੰਜਾਬ ਦਾ ਵਸਿੰਦਾ ਲੱਕ ਬੰਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਵਾਲੀ ਗੱਲ ਤੇ ਆ ਜਵੇ ਅਗਰ ਪ੍ਰਸ਼ਾਸਨ ਨੇ ਇਹ ਸਾਨੂੰ ਇਨਸਾਫ ਨਾ ਦਿੱਤਾ ਤੇ ਫਿਰ ਪੰਜਾਬ ਦੇ ਇਹ ਜਿਹੜੇ ਜਾਏ ਆ ਨਾ ਇਹ ਫਿਰ ਇਨਸਾਫ ਉਮੀ ਲੈਣਗੇ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਸੀ ਫਿਰ ਨਾ ਕਿਉਂ ਲਾਇੰਡ ਆਰਡਰ ਲਾਇੰਡ ਆਰਡਰ ਦੀ ਤੋਹੀਨ ਸਰਕਾਰ ਕਰ ਰਹੀ ਹੈ ਪ੍ਰਸ਼ਾਸਨ ਕਰ ਰਿਹਾ ਹੈ ਲੋਕ ਉਹਨੂੰ ਲਾਗੂ ਕਰਨ ਦੀ ਗੱਲ ਕਰ ਰਿਹਾ ਪਰ ਤੁਸੀਂ ਉਹਦੀਆਂ ਧਜੀਆਂ ਉਡਾਰ ਰਹੇ ਇਸ ਲਈ ਜਿੱਥੇ ਅਸੀਂ ਦੁੱਖ ਸਾਂਝਾ ਕਰਦੇ ਹਾਂ ਉਸ ਬੱਚੇ ਦੀ ਫਿਰ ਆਮਦ ਦੀ ਅਰਦਾਸ ਕਰਦੇ ਹਾਂ ਇਨਸਾਫ ਲਈ ਲੜਾਂਗੇ ਜਿੱਥੋਂ ਤੱਕ ਲੜਿਆ ਜਾ ਸਕਿਆ ਔਰ ਇਹ ਵੀ ਜਿਹੜੀ ਸਰਕਾਰਾਂ ਨੇ ਪ੍ਰਵਾਸ ਦੇ ਨਾਂ ਤੇ ਅਪਰਾਧੀ ਕਿਸਮ ਦੇ ਲੋਕ ਇਕੱਠੇ ਕਰਨ ਦਾ ਲੱਕ ਬਣਿਆ ਇਹਨਾਂ ਦੀ ਬ੍ਰੇਕ ਜ਼ਰੂਰ ਲਾਉਣੀ ਪੰਜਾਬੀਓ ਤਕੜੇ ਹੋ ਕੇ ਬਲਟ ਅੱਜ ਇਕੱਠੇ ਹੋਵੋ ਤੁਹਾਡੀ ਇਕਤਾ ਦੀ ਜ਼ਰੂਰਤ ਹੈ ਉਹ ਨਜਾਇਜ਼ ਥਾਵਾਂ ਤੇ ਕਬਜ਼ੇ ਕਰਦੇ ਆ ਰਾਤੇ ਕਬਜ਼ੇ ਕਰਦੇ ਆ ਇੱਥੋਂ ਦੀਆਂ ਕੁੜੀਆਂ ਕੱਢ ਕੇ ਵੇਚਦੇ ਆ ਇੱਥੋਂ ਦੇ 5 ਸਾਲ ਦੇ ਬੱਚਿਆਂ ਦੇ ਕਤਲ ਕਰਦੇ ਆ ਨਸ਼ਾ ਵੇਚਦੇ ਆ 2-4 ਹਜ਼ਾਰ ਪਿੱਛੇ ਚੰਗੇ-ਚੰਗੇ ਬੰਦਿਆਂ ਦੇ ਕਤਲ ਹੋਏ ਆ ਇਹ ਇਨ੍ਹਾਂ ਲੋਕਾਂ ਦੀ ਅਪਰਾਧੀਆਂ ਦੀ ਦੇਣ ਹੈ ਤੇ ਜੇ ਪੰਜਾਬ ਦੇ ਬੱਚੇ ਨੂੰ ਗੈਂਗਵਾਰ ਚ ਲਿਆ ਕੇ ਮਾਰਿਆ ਜਾ ਸਕਦਾ ਹੈ ਤੇ ਫਿਰ ਇਹ ਜੋਪੀ ਦਾ ਗੈਂਗਵਾਰ ਜਿਹੜਾ ਸੀ ਇਹ ਅੱਜ ਤੁਹਾਡੇ ਲਈ ਸੱਤ ਵਾਦ ਕਿਵੇਂ ਬਣ ਗਿਆ ਇਹ ਸਵਾਲ ਨੇ ਤੁਹਾਡੇ ਸਾਹਮਣੇ ਤੇ ਅੱਜ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਤੁਰੰਤ ਉਹਨੂੰ ਲੋਕਾਂ ਦੇ ਹਵਾਲੇ ਕੀਤਾ ਜਾਂਦਾ ਜਿਵੇਂ ਨੇਪਾਲੀਆਂ ਨੇ ਸਜ਼ਾ ਦਿੱਤੀ ਹੈ ਤਵੇਂ ਫਿਰ ਇੱਥੇ ਦੇ ਲੋਕ ਵੀ ਉਸ ਦਰਿੰਦੇ ਨੂੰ ਸਜ਼ਾ ਦਿੰਦੇ ਤਾਂ ਕਿ ਗਾਂ ਤੋਂ ਕਿਸੇ ਜੀ ਇਹ ਹਿੰਮਤ ਨਾ ਪੈਂਦੀ ਕਿਸੇ ਬੱਚੇ ਨੂੰ ਅਗਵਾ ਕਰਕੇ ਦੁਸ਼ਕਰਮ ਕਰਕੇ ਉਹਦਾ ਕਤਲ ਕੀਤਾ ਜਾਂਦਾ ਇਹ ਤੇ ਜਿਨ੍ਹਾਂ ਦੇ ਬੱਚੇ ਤੇ ਵਾਪਰਿਆ ਨਾ ਉਹੀ ਦਾ ਸਕਦਾ ਬਾਕੀਆਂ ਨੇ ਤਿੱਥੇ ਰੋਟੀਆਂ ਸੇਕਣ ਹੋਣਾ ਅਮਨਦੀਪ ਸਿੰਘਾਂ ਮੇਰੇ ਵਰਗੇ ਕਈ ਆਉਣਗੇ ਤੇ ਤੇਰੇ ਨਾਲ ਕੀ ਵਾਪਰਿਆ ਤੂੰ ਜਾਣਦਾ ਤੇਰੇ ਬੱਚੇ ਨਾਲ ਕੀ ਵਾਪਰਿਆ ਉਹ ਜਾਣਦਾ ਵੀ ਉਸ ਵਕਤ ਤੋਂ ਬੱਚਾ ਕਿੰਨਾ ਕੁ ਤੜਫਿਆ ਹੋ ਕਿੰਨਾ ਕੁ কুরਲਾਇਆ ਹੋ ਕਾਸ਼ ਇਹ ਦਰਦ ਸਾਡੇ ਪ੍ਰਸ਼ਾਸਨ ਨੂੰ ਪੰਜਾਬ ਦਾ ਮੁੱਖ ਮੰਤਰੀ ਸ਼ਰਾਬ ਪੀ ਕੇ ਮਰੇ ਬੰਦੇ ਦੇ ਘਰ 10 ਲੱਖ ਦਾ ਮੁਆਵਜ਼ਾ ਦੇਣ ਚਲੇ ਜਾਂਦਾ 9 ਤਰੀਕ ਦਾ ਮੁੰਡਾ ਮਾਰਤਾ ਮੁੱਖ ਮੰਤਰੀ ਕਿੱਥੇ ਮਰ ਗਿਆ ਆਇਆ ਕਿਉਂ ਨਹੀਂ ਉਹਦਾ ਇੱਥੇ ਆਉਣਾ ਬਣਦਾ ਸੀਗਾ ਇਹ ਬੜੀ ਵੱਡੀ ਘਟਨਾ ਆ ਇਹ ਨਾ ਸਮਝੋ ਪੀ ਮਜ਼ਦੂਰ ਲੋਕ ਨੇ ਨਹੀਂ ਇੰਨਾ ਚ ਵੀ ਰੱਬ ਦੀ ਜਾਨ ਇਹ ਨਾ ਸਮਝੋ ਗਰੀਬ ਲੋਕ ਨੇ ਇਹ ਵੀ ਰੱਬ ਦੇ ਇਨਸਾਫ ਲਈ ਖੜੇ ਆ ਮੈਨੂੰ ਲੱਗਦਾ ਵੀ ਉਹਨੂੰ ਦਿੱਲੀ ਤੋਂ ਇਜਾਜ਼ਤ ਨਹੀਂ ਮਿਲਿਆ ਹੁੰਦੇ ਜੇ ਦਿੱਲੀ ਨੂੰ ਅਜਾਜਤ ਨਹੀਂ ਮਿਲੀ ਤੇ ਦਿੱਲੀ ਦੀ ਅਜਾਜਤ ਇਹ ਹੈ ਕਿ ਇੱਥੋਂ ਦੇ ਤਮਾਸ਼ਾ ਵੇਖਣਾ ਹੈ ਤੇ ਫਿਰ ਪੰਜਾਬ ਨੂੰ ਸੋਚਣਾ ਹੋਊਗਾ ਫਿਰ ਅਸੀਂ ਦਿੱਲੀ ਦੀ ਗੁਲਾਮੀ ਜਿਹੜੀ ਆ ਉਹ ਕਿਵੇਂ ਗਲੋਂ ਲਾ ਕੇ ਅਸੀਂ ਪੰਜਾਬ ਦੀ ਵਿਧਾਨ ਸਭਾ ਕਿਵੇਂ ਕਰਤਾਰਪੁਰ ਚ ਲੈ ਕੇ ਆਉਣੀ ਆ ਇਹ ਫਿਰ ਪੰਜਾਬ ਦੇ ਅਜੀਜੂਦੀਨ ਮੁਕਮ ਚੰਦ ਇਹ ਹਰੀ ਸਿੰਘ ਨਲੂਏ ਤੇ ਸ਼ੇਰੇ ਪੰਜਾਬ ਜ਼ਰੂਰ ਸੋਚਣ ਤੇ ਜਿੰਨੇ ਪਰਾ ਤੁਸੀਂ ਫਗਵਾੜੇ ਤੋਂ ਆਏ ਹੋ ਕਪੂਰਥਲੇ ਤੋਂ ਆਏ ਹੋ ਹੋਰ ਲੋਕ ਜਿੰਨੇ ਵੀ ਇੱਥੇ ਪਹੁੰਚ ਰਹੇ ਨੇ ਵਾਹਿਗੁਰੂ ਅੱਗੇ ਅਸੀਂ 20 ਤਰੀਕ ਦਾ ਤੁਸੀਂ ਸਮਾਗਮ ਰੱਖਿਆ ਇਨ੍ਹਾਂ ਵੀਰਾਂ ਨੇ 20 ਤਰੀਕ ਦਾ ਉਸ ਬੱਚੇ ਦਾ ਸਮਾਗਮ ਰੱਖਿਆ ਹੈ ਅਸੀਂ ਚਾਹਾਂਗੇ ਕਿ 20 ਤਰੀਕ ਤੱਕ ਪ੍ਰਸ਼ਾਸਨ ਤੇ ਇਥੋਂ ਦੀਆਂ ਸਰਕਾਰਾਂ ਸਪੈਸ਼ਲ ਅਦਾਲਤ ਲਾ ਕੇ ਉਹਨੂੰ ਚਰਾਹੇ 'ਚ ਲਿਆ ਕੇ ਫਾਂਸੀ ਦੀ ਸਜ਼ਾ ਦੇਣ ਤਾਂ ਕਿ ਉਹਦੀ ਅਰਦਾਸ ਜਿਹੜੀ ਹੈ ਇਹਨਾਂ ਲਈ ਆਤਮਿਕ ਸ਼ਾਂਤੀ ਬਣ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ